ਮਨਪ੍ਰੀਤ ਸਿੰਘ ਜੀ ਨੇ ਉਪਰਾਲਾ ਕੀਤਾ ਹੈ। ਇਹ ਕਈ ਬਾਬੇ ਚੇਲਿਆਂ ਦੇ ਜ਼ਿਹਨ ਦੇ ਵਿੱਚੋਂ ਇਹ ਚੀਜ਼ ਬਾਹਰ ਹੈ ਵੀ ਉਹ ਕਹਿ ਕੀ ਰਹੇ। ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਇਹ ਬਿਆਨ ਕਰ ਰਹੇ ਆ ਵੀ ਭਾਈ ਪਖੰਡ ਰੋਕੋ। ਪਖੰਡ ਕਿਹਨੂੰ ਕਿਹਾ ਗਿਆ ਹੈ? ਸਿਰ ਘੁਮਾਉਣ ਨੂੰ, ਪੁੱਛਾਂ ਕੱਢਣ ਨੂੰ, ਢਾਲੇ ਟੱਪੇ ਟੂਣੇ ਕਰਨ ਨੂੰ, ਸਿਗਰਟਾਂ ਬੀੜੀਆਂ ਪੀਣ। ਇਹ ਚਾਰ ਚੀਜ਼ਾਂ ਤੋਂ ਰੋਕਦੇ ਆ। ਨਾ ਕਿ ਉਹ ਐਂ ਕਹਿ ਰਹੇ ਆ ਵੀ ਗੱਦੀਆਂ ਚੱਕ ਕੇ ਲੈ ਜੂ, ਨਾ ਕਿ ਭਾਈ ਸਾਹਿਬ ਐਂ ਕਹਿ ਰਹੇ ਆ ਵੀ ਮੈਂ ਬੰਦ ਕਰਾ ਦੂੰ, ਮੈਂ ਜਿਉਂ ਕਰਾ ਦੂੰ, ਉਹ ਕਰਾ ਦੂੰ। ਇਹ ਸਭ ਅਫਵਾਹਾਂ ਨੇ। ਬਾਈ ਕਿਸੇ ਨੂੰ ਧਮਕੀ ਨਹੀਂ ਦਿੰਦਾ। ਜੇ ਉਹਨੇ ਕੁਝ ਕਰਨਾ ਤਾਂ ਉਹ ਆਪਦੇ ਦਮ ਤੇ ਕਰਦਾ, ਉਹ ਆਪ ਕਰਦਾ। ਨਾਲੇ ਸਿੱਧਾ ਹਿੱਕ 'ਚ ਵੱਜਦਾ ਅਗਲਾ, ਚੱਲਦੀਆਂ ਚੌਂਕੀਆਂ 'ਚ ਵੀ ਜਾਂਦੇ ਆ। ਦੂਜੇ ਨੰਬਰ ਤੇ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਵੀ ਕਿਸੇ 'ਚ ਕੁਝ ਹੈ ਕਿ ਨਾ, ਦੇਖੋ ਜੀ 50% ਫੇਕ ਹੈ, 50% ਇਬਾਦਤ ਵਾਲੇ ਬੰਦੇ ਵੀ ਹੈ ਜਿਹੜੇ ਰੱਬ ਨੂੰ ਪਾਈ ਬੈਠੇ। ਹਰ ਇੱਕ ਇਨਸਾਨ ਆਪਣੇ ਧਰਮ ਨੂੰ ਆਪਣੇ ਹਿਸਾਬ ਨਾਲ ਚੱਲਦਾ। ਇਹ ਗ੍ਰੰਥਾਂ ਵੈਦਾਂ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੋਈ ਹੈ। ਜਦੋਂ ਉਹ ਚਾਰੇ ਇਕੱਠੇ ਹੈ ਇੱਕ ਲਾਇਬ੍ਰੇਰੀ 'ਚ, ਤੇ ਫਿਰ ਇਨਸਾਨ ਦੇ ਵਿੱਚ ਭੇਦਭਾਵ ਕਿਉਂ ਆ? ਜੇ ਅੱਜ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ ਨੇ ਇਹ ਕਦਮ ਚੁੱਕਿਆ ਹੈ, ਬਲਕਿ ਬਾਬਿਆਂ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਅੱਛਾ, ਤੁਸੀਂ ਭਾਈ ਮਨਪ੍ਰੀਤ ਸਿੰਘ ਖਾਲਸਾ ਦੀ ਗੱਲ ਨੂੰ ਤੋਂ ਪ੍ਰੇਰਿਤ ਹੋ ਕੇ, ਕਿੱਥੇ ਦਾ ਬਾਬਾ ਭਾਈ ਮਨਪ੍ਰੀਤ ਸਿੰਘ ਖਾਲਸਾ ਲੋਕ ਚੇਲਿਆਂ ਕੋਲੇ ਜਾਂਦਾ ਹੈ, ਪਰ ਇਸ ਮਾਮਲੇ ਵਿੱਚ ਤੁਸੀਂ ਉਹਨਾਂ ਕੋਲ ਚੱਲ ਕੇ ਗਏ ਆ ਤੇ ਉਹਨਾਂ ਨੂੰ ਕਿਹਾ ਕਿ ਵੀ ਮੈਂ ਇਹ ਜਿਹਾ ਕੁਝ ਨਹੀਂ ਕਰੂੰਗਾ।
ਮੈਂ ਗਿਆ, ਕਈ ਬੰਦੇ ਕਹਿੰਦੇ ਬਾਬਾ ਮਲਕ ਡਰ ਕੇ ਗਏ, ਕਈ ਕਹਿੰਦੇ ਬਾਬੇ ਮਨਪ੍ਰੀਤ ਨੇ ਧਮਕੀ ਦੇ ਕੇ ਬੁਲਾਇਆ, ਕਈ ਕਹਿੰਦੇ ਬਾਬੇ ਮਲਕ ਨੇ ਪੈਸੇ ਦਿੱਤੇ। ਜੇ ਤਾਂ ਆਪਾਂ ਰੁਪਈਆ ਵੀ ਭਾਈ ਮਨਪ੍ਰੀਤ ਨੂੰ ਦਿੱਤਾ ਤਾਂ ਆਪਣੇ ਕੋਲ ਚੱਲੇ। ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਹੈ, ਜੇ ਉਹਨਾਂ ਨੂੰ ਪੈਸਾ ਹੀ ਚਾਹੀਦਾ ਹੋਵੇ ਤਾਂ ਉਹ ਕਹਿੰਦੀ ਕਹਾਉਂਦੀ ਧੌਣ 'ਚ ਹੱਥ ਪਾ ਲੈਣ ਤੇ ਦੇਣੇ ਵੀ ਪੈਣਗੇ। ਮੈਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਕੋਟਕਪੂਰੇ ਕਾਨਫਰੰਸ ਹੋ ਰਹੀ ਹੈ, ਮੈਂ ਭਾਈ ਮਨਪ੍ਰੀਤ ਸਿੰਘ ਜੀ ਨੂੰ ਫੋਨ ਲਾਇਆ। ਮੈਂ ਕਿਹਾ ਜਨਾਬ ਮੈਂ ਆ ਰਿਹਾ ਤੁਹਾਨੂੰ ਮਿਲਣ, ਤੁਸੀਂ ਕੋਟਕਪੂਰੇ। ਕਹਿੰਦੇ ਆ ਜਾਓ। ਜਿੱਦਾਂ ਹੁਣ ਤੁਸੀਂ ਪਿਆਰ ਸਤਿਕਾਰ ਨਾਲ ਆਏ ਹੋ, ਉਦਾਂ ਮੈਂ ਵੀ ਗਿਆ। ਉਹਨਾਂ ਨੇ ਆਪਾਂ ਅਰਜ਼ ਦਵਾ ਬੰਦਗੀ ਕੀਤੀ ਹਨਾ, ਬੈਠੇ 10 ਮਿੰਟ ਗੱਲਾਂ ਬਾਤਾਂ ਕੀਤੀਆਂ। ਭਾਈ ਸਾਹਿਬ ਮੈਨੂੰ ਕਹਿੰਦੇ ਵੀ ਦੇਖ ਮਲਿਕ, ਇਹ ਚੀਜ਼ਾਂ ਚੰਗੀਆਂ ਨਹੀਂ। ਮੈਂ ਕਿਹਾ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਸੀਂ ਹੁਕਮ ਕਰੋ ਕੀ ਕਰਨਾ। ਮੈਂ ਜੇ ਮਾਫੀ ਮੰਗ ਲਈ ਤਾਂ ਮਤਲਬ ਮੈਂ ਛੋਟਾ ਹੋ ਗਿਆ ਜੀ। ਮਾਫੀ ਮੰਗਣ ਵਾਲਾ ਵੀ ਵੱਡਾ ਹੁੰਦਾ, ਬਖਸ਼ਣ ਵਾਲਾ ਵੀ ਵੱਡਾ ਹੁੰਦਾ। ਜਿਹੜਾ ਬਖਸ਼ਦੇ ਉਦੋਂ ਵੱਡਾ ਕੋਈ ਇਨਸਾਨ ਨਹੀਂ।
ਅੱਛਾ, ਇਸ ਤੋਂ ਪਹਿਲਾਂ ਤੁਸੀਂ ਗੱਦੀ ਤੇ ਬਹਿ ਕੇ ਸਿਰ ਵਗੈਰਾ ਘੁਮਾਉਂਦੇ ਸੀਗੇ?
ਦੇਖੋ ਜੀ, ਸਾਰਾ ਕੁਝ ਹੀ ਹੁੰਦਾ। ਰੰਗ ਨੂੰ ਦੇਖ ਕੇ ਰੰਗ ਬਦਲ ਜਾਂਦੇ, ਖਰਬੂਜੇ ਨੂੰ ਦੇਖ ਕੇ ਖਰਬੂਜਾ ਵੀ ਚੇਂਜ ਹੋ ਜਾਂਦਾ। ਠੀਕ ਹੈ ਗੱਲ। ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੈਗੇਟਿਵ ਲੱਗੀਆਂ ਆਪਾਂ ਬੰਦ ਕਰਤੀਆਂ, ਫਿਰ ਕਿਹੜਾ ਜੀ ਦੇਖੋ ਕੰਮ ਧੰਦੇ ਰੁਕ ਗਏ। ਚੌਂਕੀਆਂ ਤਾਂ ਫਿਰ ਵੀ ਲੱਗੀ ਜਾਂਦੀਆਂ।
ਤੁਹਾਨੂੰ ਲੱਗਦਾ ਵੀ ਜੇ ਤੁਸੀਂ ਸਿਰ ਘੁਮਾਉਂਦੇ ਸੀ ਉਹ ਗਲਤ ਕਰ ਰਹੇ ਸੀ ਤੁਸੀਂ?
ਨਹੀਂ, ਗਲਤ ਕਰ ਰਹੇ ਸੀ, ਵਾਕਈ ਗਲਤ ਕਰ ਰਹੇ ਸੀ।
ਤੁਹਾਨੂੰ ਆਪਦਾ ਗਲਤੀ ਦਾ ਅਹਿਸਾਸ ਹੈ?
ਗਲਤ ਕਰ ਰਹੇ ਸੀ।
ਅੱਛਾ, ਤੁਸੀਂ ਮਨਪ੍ਰੀਤ ਸਿੰਘ ਨੇ ਤੁਹਾਨੂੰ ਪ੍ਰੇਰਿਤ ਕੀਤਾ ਤੇ ਤੁਸੀਂ ਉਸ ਗੱਲ ਤੋਂ ਪਾਸੇ ਹਟ ਗਏ। ਉਹ ਕਹਿੰਦੇ ਮਨਪ੍ਰੀਤ ਸਿੰਘ ਸਾਫ਼ ਤੌਰ ਤੇ ਕਹਿੰਦੇ ਜੇ ਕੋਈ ਪਾਠ ਪੂਜਾ ਕਰਦਾ ਸਾਡਾ ਉਹਦੇ ਨਾਲ ਕੋਈ ਵਿਰੋਧ ਨਹੀਂ।
ਹਾਂਜੀ।